ਕਰੋੜਾਂ ਰੁਪਏ ਦੀ ਠੱਗੀ ਮਾਰਨ ਵਾਲੇ ਪੰਜ ਆਰੋਪੀ ਚੜ੍ਹੇ Mohali Police ਦੇ ਹੱਥੇ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ SP rural Manpreet Singh.
ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ 50 ਲੱਖ ਦੇ ਕਰੀਬ, ਤੇ ਉਹਨਾਂ ਨੂੰ ਜਾਅਲੀ ਡਾਕੂਮੈਂਟ ਦਿਖਾ ਕੇ, ਜਾਅਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਦੇ ਕੋਲੋਂ 50 ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ DSP Kharar ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਹੁਣ ਤੱਕ ਪੰਜ ਬੰਦੇ ਗ੍ਰਿਫਤਾਰ ਕੀਤੇ, ਦੋ ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਇਹਦੇ 'ਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ। ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਿਆ ਵੀ ਇਸ ਗੈਂਗ ਦੇ ਉੱਪਰ ਲਗਭਗ 15-16 ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਅਲੀ ਡਾਕੂਮੈਂਟਸ ਤਿਆਰ ਕਰਨੇ, ਜਾਅਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਵਾਉਣ ਦੇ ਬਹਾਨੇ ਉਹਨਾਂ ਕੋਲ ਜ਼ਮੀਨ ਦਿਖਾ ਕੇ ਜਾਅਲੀ ਉੱਥੇ ਬੰਦੇ ਖੜੇ ਕਰਕੇ ਆਪਣੇ ਬੰਦੇ ਪਹਿਲਾਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਵੀਜ਼ਾ, ਸਕੋਡਾ ਦੀ ਫੈਬੀਆ ਗੱਡੀ, ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ, ਇਹਨਾਂ ਦੀ ਪ੍ਰਾਪਰਟੀ ਬਣਾਈ ਇਹਨਾਂ ਨੇ ਜਿਹੜੀ ਦੋ ਨੰਬਰ 'ਚ ਜਾਂ ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਸਾਹਮਣੇ ਆਇਆ ਹੈ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ? ਜਿੱਦਾਂ ਤੁਸੀਂ ਕਿਹਾ ਕਿ ਜਾਅਲੀ ਆਧਾਰ ਕਾਰਡ ਜਾਂ ਇਹ ਕਰਦੇ ਕੀ ਸੀ, ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ?
ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੈਂਡੀ ਸੀਗੀ, ਇਹ ਜਿਹੜੇ ਬੰਦੇ ਨੂੰ, ਜਿਸ ਬੰਦੇ ਕੋਈ ਜ਼ਰੂਰਤਮੰਦ, ਜਿੰਨੇ ਬੰਦੇ ਨੇ ਜ਼ਮੀਨ ਵੇਚੀ ਹੈ, ਪਹਿਲਾਂ ਤਾਂ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ। ਫਿਰ ਜਿਸ ਬੰਦੇ ਕੋਲ, ਜਿਹੜਾ ਬੰਦਾ ਜ਼ਮੀਨ ਦਾ, ਕਿਸੇ ਦੀ ਜ਼ਮੀਨ ਦੇ ਜਾਅਲੀ ਡਾਕੂਮੈਂਟ ਤਿਆਰ ਕਰਕੇ ਜਿਹੜਾ ਮਾਲਕ ਸੀਗਾ ਉਹਦੀ ਆਇਡੈਂਟੀਟੀ ਇੰਪਰਸੋਨੇਟ ਕਰਕੇ ਉਹਦੇ ਜਾਅਲੀ ਆਈਡੀਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀ ਕਿ ਅਸੀਂ ਉਹਦੇ ਮਾਲਕ ਆ। ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ, ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜੇ ਕਰ ਦਿੰਦੇ ਸੀ ਵੀ ਹਾਂ ਜੀ, ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ। ਉਹ ਬੰਦੇ ਨੂੰ ਵਿਸ਼ਵਾਸ ਦਵਾ ਕੇ ਉਹਦੇ ਕੋਲ ਬਿਆਨਾ ਕਰਾ ਲੈਂਦੇ ਸੀਗੇ। ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਕਰ ਲੈਂਦੇ ਸੀਗੇ।
ਇਹਦੇ 'ਚ ਸਰ ਕੋਈ ਗਵਰਨਮੈਂਟ ਦੇ ਅਫੀਸ਼ੀਅਲ ਦੀ ਕੋਈ ਇਨਵੋਲਵਮੈਂਟ ਆਈ ਹੈ ਜੀ?
ਨਹੀਂ, ਨਹੀਂ, ਹਾਲੇ ਤੱਕ ਦੇਖੋ ਜੀ, ਇਹ ਜਾਅਲੀ ਡਾਕੂਮੈਂਟ ਇਹ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀ। ਹਾਲੇ ਤੱਕ ਇਹਦੇ 'ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਅਲੀ ਬਣਿਆ ਹੋਵੇ। ਜਾਅਲੀ ਡਾਕੂਮੈਂਟਸ ਬਸ ਜਿਵੇਂ ਕਾਪੀ ਕਰਕੇ ਕਲਰਡ ਕਾਪੀਜ਼ ਬਣਾ ਕੇ ਹਾਲੇ ਉਹ ਨੇ।
ਠੀਕ ਹੈ। ਰਜਿਸਟਰੀ ਕਰਾਉਂਦੇ ਸੀ ਜਦੋਂ ਗੱਲ ਕਰਦੇ ਕੋਈ?
ਨਹੀਂ, ਰਜਿਸਟਰੀ ਨਹੀਂ ਹੋਈ, ਇਹ ਬਿਆਨਾ, ਬੇਸਿਕਲੀ ਬਿਆਨਾ ਲੈ ਕੇ ਹੀ ਭੱਜ ਜਾਂਦੇ ਸੀ।
ਸਰ, ਇਹਦੇ ਚ ਜਿਹੜੇ ਵੀ ਅਕਿਊਜ਼ਡ ਫੜੇ ਗਏ ਨੇ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਮੋਸਟਲੀ ਜਿਹੜਾ ਰੋਪੜ ਦਾ, ਫਤਿਹਗੜ੍ਹ ਸਾਹਿਬ ਦਾ, ਇਹਨਾਂ ਦੇ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੇ ਠੱਗੀ ਕੀਤੀ ਹੈ ਖਰੜ ਦੇ ਨਾਲ ਨਾਲ?
ਠੱਗੀਆਂ ਦੇਖੋ ਜੀ, ਅਸੀਂ ਤੁਹਾਨੂੰ ਜਿਹੜੇ ਪਿੱਛੇ 13 ਤੋਂ 14 FIR ਦਾ ਵੇਰਵਾ ਨਾਲ ਦਿੱਤਾ ਹੋਇਆ ਵੀ ਹਾਂ ਵੀ ਜਿਹੜੀਆਂ ਇਹਦੇ ਚੋਂ 302 ਮਰਡਰ ਦੀਆਂ ਵੀ ਹੈਗੀਆਂ, ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ। ਇਹਨਾਂ ਦਾ ਮੇਨ ਜਿਹੜਾ ਏਰੀਆ ਹੈਗਾ ਪੈਨ ਪੰਜਾਬ ਦੇ ਵਿੱਚ, ਮੋਸਟਲੀ ਜਿਹੜਾ ਇਹਨਾਂ ਦੀਆਂ FIRs ਕੰਸਨਟ੍ਰੇਟਡ ਨੇ, ਉਹ ਮੋਹਾਲੀ, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀਆਂ।
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇੱਕ ਇਹਨਾਂ ਦਾ ਸੀਗਾ ਜੀ, ਜਿਹੜਾ ਆਪਣਾ ਜਗਦੀਸ਼ ਕੁਮਾਰ ਸੀਗਾ, ਜਿਹੜਾ 2 ਨੰਬਰ 2 ਤੇ ਹੈ, ਤੇ ਇੱਕ ਕੁਲਵਿੰਦਰ ਸਿੰਘ ਕਾਲੀ। ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਆਪਣਾ ਕੁਲਵਿੰਦਰ ਸਿੰਘ ਉਰਫ ਕਾਲੀ ਦੇ ਉੱਪਰ ਰੇਡਸ ਜਾਰੀ ਨੇ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ।
ਸਰ, ਕਿੰਨੇ ਮਾਮਲੇ ਸੌਰਟ ਆਊਟ ਹੋਏ ਇਹਨਾਂ ਦੀ ਗ੍ਰਿਫਤਾਰੀ ਤੋਂ?
ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ, ਹਲੇ ਸਾਡੇ ਰਿਮਾਂਡ ਤੇ ਹੈ ਸਾਡੇ ਕੋਲ, ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਊਗੀ ਤੁਹਾਨੂੰ ਦਿਆਂਗੇ।
ਸਰ, ਖਰੜ 'ਚ ਕਿੰਨੀ ਠੱਗੀਆਂ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ?
ਸਾਡੇ ਕੋਲ ਹਲੇ ਡੇਲੀ, ਜਿਵੇਂ ਹੁਣ ਅਸੀਂ ਇਹ ਆਪਣਾ ਇਹਨੂੰ ਅਸੀਂ ਪਬਲਿਸਾਈਜ਼ ਕਰ ਰਹੇ ਹਾਂ, ਇਸ ਚੀਜ਼ ਨੂੰ ਦੱਸ ਰਹੇ ਹਾਂ, ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ। ਹਾਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ, ਪੁਰਾਣੀਆਂ FIR ਤੇ ਹੋਰ ਪੰਜ ਚਾਰ ਕੰਪਲੇਨੈਂਟ ਆਏ ਨੇ, ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ, ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ ਚ 13-14
ਕਿਸ ਤਰ੍ਹਾਂ ਕੀਤਾ ਸੀ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਿ this is a scam going on?
Scam ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ। ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੌਮਪਟ ਐਕਸ਼ਨ ਕਰਦੇ ਹੋਏ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਇਹ ਗੱਲਾਂ ਸਾਡੇ ਕੋਲ ਰਿਵੀਲ ਹੋਈਆਂ।
ਸਰ, ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ, ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ। ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਹੈ, ਬੜਾ ਇਮਾਨਦਾਰੀ ਦਾ ਪੈਸਾ ਹੁੰਦਾ ਹੈ।
ਦੇਖੋ, ਮੋਹਾਲੀ ਦੇ ਵਿੱਚ ਜਾਂ ਲਾਗੇ ਤਾਗੇ ਦੇ ਏਰੀਆ 'ਚ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟਸ ਬਹੁਤ ਜਲਦੀ ਵਧ ਰਹੇ ਨੇ, ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ, ਜੇ ਤੁਸੀਂ ਇਨਵੈਸਟ ਵੀ ਕਰਨਾ, ਕੁਝ ਵੀ ਕਰ ਰਹੇ ਹੋ, ਉਹਨੂੰ ਪ੍ਰੋਪਰ ਵੈਰੀਫਾਈ ਕਰੋ, ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ, ਬੰਦੇ ਵੈਰੀਫਾਈ ਕਰੋ, ਡਾਕੂਮੈਂਟਸ ਵੈਰੀਫਾਈ ਕਰੋ ਤੇ ਉਸ ਲਾਗੇ ਤਾਗੇ ਉਸ ਏਰੀਆ ਦੀ ਪੁੱਛਗਿੱਛ ਕਰੋ। ਕਿਸੇ ਵੀ ਚੀਜ਼ ਕਾਹਲੀ ਨਾ ਕਰੋ, ਠੀਕ ਹੈ, ਕਿਉਂਕਿ ਇਹ ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤ ਹੀ ਹੁੰਦਾ ਹੈ।
ਮਨਪ੍ਰੀਤ ਜੀ, ਇਹਦੇ ਚ 50 ਲੱਖ ਦੀ ਤੇ ਇੱਕ ਠੱਗੀ ਸਾਹਮਣੇ ਆਈ ਹੈ। ਕਿੰਨੇ ਕੁ ਕਰੋੜਾਂ ਦਾ ਘਪਲਾ ਹੋ ਸਕਦਾ, ਕਿੰਨੇ ਕੁ ਲੋਕਾਂ ਨੂੰ ਇਹਨੇ ਠੱਗੀ ਦਾ ਸ਼ਿਕਾਰ ਬਣਾਇਆ ਹੋ ਸਕਦਾ?
ਦੇਖੋ ਜੀ, ਇੱਥੇ ਕਾਫੀ ਜਗ੍ਹਾ ਤੇ ਇਹਨਾਂ ਨੇ ਠੱਗੀਆਂ ਕੀਤੀਆਂ, ਜਿਵੇਂ ਕਿ ਕਿਸੇ ਨਾਲ ਜੇ 10 ਕਰੋੜ ਦੀ ਜ਼ਮੀਨ ਦਾ ਬਿਆਨ, 10 ਕਰੋੜ ਦੀ ਜ਼ਮੀਨ ਵੇਚਣੀ ਹੈ ਤਾਂ ਉੱਤੋਂ 1.5 ਕਰੋੜ, 2 ਕਰੋੜ ਬਿਆਨਾ, ਇਸ ਹਿਸਾਬ ਦੇ ਨਾਲ ਇਹਨਾਂ ਦੇ ਕੋਲ ਕਾਫੀ ਹਾਈ ਅਮਾਉਂਟ ਦੇ ਵਿੱਚ, ਕਰੋੜਾਂ ਦੇ ਵਿੱਚ ਠੱਗੀਆਂ ਇਹਨਾਂ ਦੀਆਂ।
ਸਰ, ਸਿਰਫ ਐਗਰੀਕਲਚਰ ਲੈਂਡ ਦਾ ਹੀ ਕਰਦੇ ਸੀ ਕਿ ਕੋਈ ਫਲੈਟ ਜਾਂ ਰੈਜ਼ੀਡੈਂਸ਼ੀਅਲ ਕੋਠੀਆਂ ਦਾ ਵੀ ਕਰਦੇ ਸੀ?
ਸਾਡੇ ਕੋਲ ਸਾਹਮਣੇ ਹਾਲੇ ਤੱਕ ਜਿਹੜਾ ਐਗਰੀਕਲਚਰ ਲੈਂਡ ਦਾ ਆਇਆ, ਪੁਰਾਣੀਆਂ ਕੋਠੀਆਂ ਦਾ ਵੀ ਹੈਗਾ ਇਹਨਾਂ ਦਾ। ਬਾਕੀ ਅਸੀਂ ਜਿਹੜੀਆਂ ਐਫਆਈਆਰਸ ਪੜ੍ਹ ਕੇ, ਜੋ ਸਾਰਾ ਪੁਰਾਣਾ ਰਿਕਾਰਡ ਕਰਕੇ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ।
ਸਰ, ਇਹਨਾਂ ਦੇ ਕੋਈ ਐਸੋਸੀਏਟਸ ਛੱਡੇ ਹੋਏ ਨੇ ਜੋ ਕਿ ਸਾਰਾ ਕਨਫਰਮ ਕਰਦੇ ਸੀਗੇ ਇਹਦੀ ਜ਼ਮੀਨ ਵੇਚਣ ਵਾਲੀ ਹੈ, ਇਹ ਮਾਲਿਕ ਹੈ? ਇਹਨਾਂ ਨੇ ਕੋਈ ਐਸੋਸੀਏਟਸ ਰੱਖੇ ਸੀ, ਜਿੱਦਾਂ ਤੁਸੀਂ ਵੀ ਕਿਹਾ ਕਿ ਆਪਣੇ ਬੰਦੇ ਉੱਥੇ ਛੱਡ ਦਿੰਦੇ ਸੀਗੇ?
ਇਨੀਸ਼ੀਅਲੀ ਸਾਡੇ ਕੋਲ ਦੋ ਬੰਦਿਆਂ ਦੀ ਆਈ ਸੀ ਨਾ ਵੀ ਹਾਂ ਵੀ ਇਹ ਬੰਦੇ ਸਾਡੇ ਕੋਲ ਆਏ ਨੇ, ਇਹਨਾਂ ਨੇ ਸਾਨੂੰ ਜ਼ਮੀਨ ਦਿਖਾਈ ਹੈ ਤਾਂ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਨੇ। ਹੌਲੀ ਹੌਲੀ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਿਵੇਂ ਦੂਜੇ ਆ ਜਗਤਾਰ ਸਿੰਘ ਆ ਗਿਆ, ਭੁਪੇਸ਼ ਆ ਗਿਆ, ਇਹ ਸਾਰੇ ਐਸੋਸੀਏਟਸ ਹੀ ਨੇ ਜਿਨ੍ਹਾਂ ਨੇ ਜਾਅਲੀ ਡਾਕੂਮੈਂਟ ਤਿਆਰ ਕੀਤੇ, ਜਿਨ੍ਹਾਂ ਨੇ ਇਨਫੋਰਮੇਸ਼ਨ ਕੱਢੀ ਹੈ ਕਿ ਕਿਸੇ ਨੇ ਰੇਕੀ ਕੀਤੀ ਹੈ ਵੀ ਹਾਂ ਵੀ ਇਹ ਬੰਦੇ ਕੋਲ ਪੈਸੇ ਹੈਗੇ ਨਹੀਂ ਹੈ। ਇਹ ਸਾਰੇ ਐਸੋਸੀਏਟਸ ਵਿੱਚ ਨਾਲ ਹੀ ਨੇ।